ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਹੜਾ ਕਿ ਕਿਸਾਨਾਂ ਦਾ ਇੱਕ ਧਰਨਾ ਲੱਗਿਆ ਗਿਆ ਸੀ ਖਨੌਰੀ ਤੇ ਸ਼ੰਭੂ ਬਾਰਡਰ ਤੇ, ਜਿੱਥੋਂ ਕਿ ਉਹ ਟਰਾਲੀਆਂ 200 ਦੇ ਕਰੀਬ ਦੱਸਿਆ ਗਿਆ ਕਿਸਾਨਾਂ ਨੇ ਚੋਰੀ ਹੋਈਆਂ ਸੀ। ਤਾਂ ਜਿਹੜਾ ਕਿ ਹੁਣ ਮਨਦੀਪ ਸਿੱਧੂ ਨੇ ਸਾਹਮਣੇ ਆ ਕੇ ਇਹ ਗੱਲ ਦਾ ਖੁਲਾਸਾ ਕੀਤਾ ਵੀ ਇਹ ਸਾਰਾ ਸਰਾਸਰ ਝੂਠ ਆ। ਤਾਂ ਅਸੀਂ ਜਿਹੜੇ ਇਹ ਟਰਾਲੀਆਂ ਲੈ ਕੇ ਗਏ ਸੀ, ਥਾਣੇ ਦੇ ਵਿੱਚ ਮੌਜੂਦ ਸੀ ਉਹ ਟਰਾਲੀਆਂ, ਉਹ ਕਿਸਾਨ ਆਪਣੀਆਂ ਆ ਕੇ ਲੈ ਗਏ। ਤਾਂ ਅਸੀਂ ਜਿਹੜਾ ਇਹ ਦੌਰਾ ਸ਼ੰਭੂ ਬਾਰਡਰ ਦਾ ਕਰ ਰਹੇ ਹਾਂ, ਤਾਂ ਪਹਿਲਾਂ ਇਹ ਵੀਡੀਓ ਸੁਣੋ, ਫਿਰ ਕਰਦੇ ਹਾਂ ਵਿਚਾਰ ਸਾਂਝੇ। ਦੇਖੋ ਪਹਿਲਾਂ ਵੀਡੀਓ।
ਦੇਖਿਆ ਇੱਕ ਇਹਨਾਂ ਨੇ ਪ੍ਰੋਪਰ ਜਿਹੜਾ ਉਸ ਜਗ੍ਹਾ ਤੇ ਲਗਭਗ 3.5 ਕਿਲੋਮੀਟਰ ਦੇ ਸੀ, ਇਹਦਾ ਵਿੱਚੋਂ ਟਰੈਕਟਰ ਟਰਾਲੀਆਂ ਸੀ, ਵਿੱਚ ਟੈਂਪਰੇਰੀ ਸਟਰਕਚਰ ਬਣਾ ਕੇ ਵੀ ਉਹਨਾਂ ਨੇ ਉਹ ਰੱਖਿਆ ਹੋਇਆ ਸੀ। ਤੇ ਉਹਦੇ 'ਚ ਮੇਰੇ ਦੇ ਜਿਹੜਾ ਸਾਡੇ ਕੋਲੇ ਪ੍ਰੋਪਰ ਰਿਕਾਰਡ ਹੈ ਇਹਦਾ, 650 ਦੇ ਕਰੀਬ ਟਰੈਕਟਰ ਟਰਾਲੀਆਂ ਜਿਹੜੀਆਂ ਸੀ ਉਹਨੂੰ ਉੱਥੇ ਉਸ ਜਗ੍ਹਾ ਤੇ ਸੀ। ਜਿਸ ਦਿਨ ਮੋਰਚਾ ਰਿਮੂਵ ਕੀਤਾ ਗਿਆ, 157 ਜਿਹੜੀਆਂ ਹੈਗੀਆਂ ਕਿਸਾਨ ਜਿਹੜੇ ਆਪ ਆ ਕੇ ਉਸ ਰਾਤ ਨੂੰ ਤੇ ਅਰਲੀ ਮਾਰਨਿੰਗ ਆ ਜਿਹੜੇ ਆ ਕੇ ਲੈ ਗਏ, ਉਹਨਾਂ ਦਾ ਵੀ ਪ੍ਰੋਪਰ ਰਿਕਾਰਡ ਆ। ਉਹਨਾਂ 'ਚ ਕੁਛ ਕੁ ਦੇ ਵਿੱਚ ਏਸੀ ਲੱਗੇ ਹੋਏ ਸੀ ਤੇ ਕੁਛ ਕੁ ਦੇ ਵਿੱਚ ਜਿਹੜੀਆਂ ਐਲਈਡੀ ਲੱਗੀਆਂ ਹੋਈਆਂ ਸੀ, ਉਹ ਲੈ ਗਏ। ਉਸ ਤੋਂ ਇਲਾਵਾ ਅਸੀਂ ਜਿਹੜਾ ਲਗਭਗ 3 ਕਿਲੋਮੀਟਰ ਦੂਰ ਜਿਹੜਾ ਇੱਕ ਟੈਂਪਰੇਰੀ ਵੇਅਰ ਹਾਊਸ ਕਹਿ ਸਕਦੇ ਹਾਂ, ਗੋਡਾਊਨ ਕਹਿ ਸਕਦੇ ਹਾਂ, ਜਿਹਦੇ 'ਚ ਲਾਈਟ ਦਾ ਇੰਤਜ਼ਾਮ ਕੀਤਾ ਗਿਆ ਸੀ, ਨੇੜੇ ਕੋਈ ਮਕਾਨ ਦੁਕਾਨ ਨਹੀਂ ਤੇ ਇੱਕ ਐਂਟਰੀ ਸੀ ਤੇ ਅੱਗੇ ਅਸੀਂ ਦੋ, ਇੱਕ ਅੱਗੇ ਇੱਕ ਪਿੱਛੇ ਗਾਰਡ ਲਾਈ ਸੀ ਤੇ ਉਹ ਲਾ ਕੇ ਗਾਰਡ ਤੇ ਉਹਦੇ ਵਿੱਚੋਂ 493, 493 ਜਿਹੜੀਆਂ ਟਰੈਕਟਰ ਟਰਾਲੀਆਂ ਜਿਹੜੇ ਕਿਸਾਨ ਇੱਥੋਂ ਲੈ ਗਏ, ਉਹਨਾਂ ਦਾ ਵਿੱਚੋਂ ਰਿਕਾਰਡ, ਟਰਾਲੀਆਂ ਦੇ ਨਾਲ ਫੋਟੋਆਂ, ਆਧਾਰ ਕਾਰਡ, ਉਹ ਪ੍ਰੋਪਰ ਹੈ ਜਿਹੜਾ ਅਸੀਂ ਉਹ ਰੱਖਿਆ ਗਿਆ। ਤੇ ਉਹਦੇ ਤੋਂ ਇਲਾਵਾ 61 ਜਿਹੜੇ ਗੈਸ ਸਿਲੰਡਰ, 28 ਪਾਣੀ ਦੇ ਟੈਂਕਰ ਤੇ 20 ਫਰਿੱਜ ਤੇ 6 ਵਾਸ਼ਿੰਗ ਮਸ਼ੀਨਾਂ ਇਹ ਇੱਥੋਂ ਲੈ ਗਏ। ਤੇ ਦੂਜੀ ਗੱਲ ਜਿਹੜੀ ਸਾਡੇ ਲਈ ਤਸੱਲੀ ਵਾਲੀ ਹੈ ਵੀ ਖਨੌਰੀ ਤੇ ਇਹ ਜ਼ਿਲ੍ਹਾ ਸੰਗਰੂਰ ਦਾ ਜਿਹੜਾ ਹੈਗਾ ਥਾਣਾ ਖਨੌਰੀ ਤੇ ਜ਼ਿਲ੍ਹਾ ਪਟਿਆਲੇ ਦਾ ਥਾਣਾ ਪਾਤੜਾਂ ਇੱਥੇ ਲੱਗਦਾ। ਸਾਡੇ ਇੰਨੇ ਦੋਨੇ ਥਾਣਿਆਂ ਦੇ ਵਿੱਚ ਅੱਜ ਤੱਕ ਵੀ ਇੱਕ ਵੀ ਸਿੰਗਲ ਕੰਪਲੇਂਟ ਇੱਥੋਂ ਸਮਾਨ ਚੋਰੀ ਕਰਨ ਦੀ ਤੇ ਜਾਂ ਆਸੇ-ਪਾਸੇ ਲਿਜਾਣ ਦੀ ਨਹੀਂ ਪਾਈ ਗਈ।
ਯਾਨੀ ਕਿ ਕਿਸਾਨਾਂ ਦਾ ਜਿਹੜਾ ਸਾਰਾ ਸਮਾਨ ਸੀ ਉਹਨਾਂ ਨੂੰ ਬਰਾਮਦ ਹੋ ਚੁੱਕਿਆ?
ਨਹੀਂ, ਉਹਨਾਂ ਨੂੰ ਵਾਪਸ ਕੀਤਾ ਜਾ ਚੁੱਕਿਆ। ਤੇ ਦੂਜੀ ਗੱਲ ਇਹ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਉਹਨਾਂ ਨੇ ਇੱਕ ਉਹਨਾਂ ਦੀ ਸਿਹਤ ਨੂੰ ਧਿਆਨ 'ਚ ਰੱਖਦਿਆਂ ਇੱਕ ਬੜੀ ਸਫਿਸਟੀਕੇਟਡ ਟਰਾਲੀ ਜਿਹੜੀ ਬਣਾਈ ਸੀ, ਉਹਨੂੰ ਅਸੀਂ ਥਾਣੇ ਲੈ ਗਏ ਸੀ ਤੇ ਉਹ ਉਹਨਾਂ ਨੇ ਉਹਦੇ ਵਿੱਚ ਉਹ ਕੱਲ੍ਹ ਉਹਨਾਂ ਦਾ ਦੱਸਿਆ ਹੁਣੇ ਡੀਐਸਪੀ ਸਾਹਿਬ ਨੇ ਵੀ ਕੱਲ੍ਹ ਰਾਤ ਉਹਨਾਂ ਦੇ ਆਏ ਸੀ, ਉਹਦੀ ਚਾਬੀ ਵੀ ਉਹਨਾਂ ਕੋਲੇ ਸੀ, ਉਹਦੇ ਨਾਲ ਖੋਲ੍ਹ ਕੇ ਜੋ ਉਹਨਾਂ ਦਾ ਕੋਈ ਆਪਦਾ ਜਿਹੜਾ ਕੀਮਤੀ ਸਮਾਨ ਸੀ ਉਹ ਉਹਨੂੰ ਉਹ ਲੈ ਗਏ। ਤੇ ਨਾਲ ਨਾਲ ਜਿਹੜਾ ਉਹਨੂੰ ਕਹਿ ਦਿਓ ਵੀ ਹੁਣ ਸਾਡੇ ਕੋਲੇ ਕੋਈ ਵੀ ਇਹੋ ਜਿਹੀ ਚੀਜ਼ ਹੈ ਨਹੀਂ ਵੀ ਜਿਹੜੀ ਸਾਡੇ ਕੋਲੇ ਸਾਡੇ ਕਬਜ਼ੇ ਦੇ ਵਿੱਚ ਹੋਵੇ।
ਤੇ ਖਨੌਰੀ ਜਿਹੜੇ ਧਰਨੇ ਲੱਗੇ ਸੀ, DIG Mandeep Sidhu ਦਾ ਹੁਣ ਇਹ ਕਹਿਣਾ ਗਾ ਵੀ ਉੱਥੋਂ ਜਿਹੜੀਆਂ ਚੋਰੀ ਹੋਈਆਂ ਟਰਾਲੀਆਂ, ਇਹ ਕਹਿੰਦੇ ਆ ਵੀ ਅਸੀਂ ਉੱਥੋਂ ਚੋਰੀ ਕਰਕੇ ਲੈ ਕੇ ਆਏ, ਕੁਝ ਚੋਰੀ ਨਹੀਂ ਹੋਇਆ, ਕਿਉਂਕਿ ਜਿਹੜੀਆਂ ਇਹ ਟਰਾਲੀਆਂ ਸੀ ਥਾਣੇ ਦੇ ਵਿੱਚ ਅਸੀਂ ਲਿਆ ਚੁੱਕੇ ਤੇ ਵਾਪਸ ਵੀ ਲੈ ਗਏ ਕਿਸਾਨ।
ਤਾਂ ਹੁਣ ਜਿਹੜੀ ਇਹ ਕਿਸਾਨਾਂ ਨਾਲ ਬਹੁਤ ਵੱਡੀ ਘਟਨਾ ਵਾਪਰੀ ਆ, ਕਿਉਂਕਿ ਸ਼ੰਭੂ ਤੇ ਖਨੌਰੀ ਬਾਰਡਰ ਸਾਫ਼ ਕਰ ਦਿੱਤਾ ਗਿਆ ਉੱਥੋਂ, ਕਿਉਂਕਿ ਚੱਕ ਦਿੱਤੇ ਗਏ ਧਰਨੇ। ਤਾਂ ਜਿਹੜਾ ਹੁਣ ਕਿਸਾਨ ਇੱਕ ਪਾਸੇ ਬੈਠੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਲਾ ਰਹੇ ਸੀ, ਪਰ ਜਿਹੜਾ ਇਹ ਸਰਕਾਰ ਨੇ ਬਹੁਤ ਵੱਡਾ ਧੱਕਾ ਕੀਤਾ, ਕਿਉਂਕਿ ਨਾਲ ਨਾਲ ਜਿਹੜੀਆਂ ਬਜ਼ੁਰਗ ਮਾਤਾ ਨੂੰ ਵੀ ਜੇਲ੍ਹਾਂ ਦਿਖਾਤੀਆਂ ਇਹਨਾਂ ਨੇ। ਇਹ ਮਾੜੀਆਂ ਸਰਕਾਰਾਂ ਨੇ, ਕਿਉਂਕਿ ਬੇਅੰਤ ਸਿੰਘ ਵਾਲਾ ਦੌਰ 1984 ਵਾਲਾ ਹੌਲੀ ਹੌਲੀ ਇਹ ਦਿਖਾ ਦੇਣਗੇ। ਹਜੇ ਤਾਂ ਕੁਝ ਵੀ ਨਹੀਂ ਹੋਇਆ, ਹਜੇ ਤਾਂ ਸਿਰਫ ਇਹਨਾਂ ਦੇ 2.75 ਸਾਲ, ਜਿਹੜੇ 2 ਸਾਲ ਦੇ ਵਿੱਚ ਇਹ ਲੁੱਟ ਕੇ ਖਾ ਜਾਣਗੇ ਸਰਕਾਰ ਨੂੰ। ਤੇ ਹੁਣ ਜਿਹੜਾ DIG Mandeep Sidhu ਆ, ਇਹਦੇ ਤੇ ਵੀ ਸਵਾਲ ਉੱਠੇ ਹੈਗੇ ਕਿਸਾਨਾਂ ਦੇ। ਕਿਹਾ ਗਿਆ ਵੀ ਇਹ ਵੀ ਇੱਕ ਦਲਾਲ ਆ, ਦਲਾਲੀ ਕਰਦਾ ਇਹ, ਜਿਹੜੇ ਕਾਨੂੰਨ ਦੇ ਨਾਲ, ਇਹ ਕਹਿਣ ਦਾ ਮਤਲਬ ਸਰਕਾਰ ਨਾਲ ਰਲ ਕੇ ਤਾਂ ਕਿਸਾਨਾਂ ਨਾਲ ਧੱਕੇਬਾਜ਼ੀਆਂ ਕਰ ਰਹੇ ਆ। ਤਾਂ ਜਿਵੇਂ ਸ਼ੰਭੂ ਤੇ ਖਨੌਰੀ ਸਾਡੇ ਨਾਲ ਇਹ ਤਹਿਸ ਨਹਿਸ ਕਰਤਾ ਸਮਾਨ, ਟਰਾਲੀਆਂ ਚੋਰੀ ਹੋ ਗਈਆਂ। ਹੁਣ ਇਹਨਾਂ ਦਾ ਕਹਿਣਾ ਇਹ ਆ ਜੋ DIG Mandeep Sidhu ਵੀ ਕੋਈ ਚੋਰੀ ਨਹੀਂ ਹੋਇਆ, ਸਿਰਫ ਇਹ ਝੂਠ ਆ ਜਿਹੜੀ ਇਹ ਅਫਵਾਹ ਫੈਲਾਈ ਜਾ ਰਹੀ ਆ, ਸਰਾਸਰ ਇਹ ਝੂਠ ਆ। ਕਿਉਂਕਿ ਕਈ ਕਿਸਾਨ ਜਿਹੜੀਆਂ ਅਸੀਂ 200 250 ਟਰਾਲੀ ਇਹ ਦੱਸੀ ਜਾਂਦੇ ਆ, ਤਾਂ ਉਹ ਆਪਣੀਆਂ ਵਾਪਸ ਵੀ ਲਿਆ ਚੁੱਕੇ, ਥਾਣੇ ਦੇ ਵਿੱਚ ਮੌਜੂਦ ਸੀ। ਜਿਹੜੀ ਟਰਾਲੀ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਸੀ, ਉਹਦੇ ਵਿੱਚ ਏਸੀ ਵਗੈਰਾ ਉਹ ਥਾਣੇ ਦੇ ਵਿੱਚ ਉਹ ਵੀ ਮੌਜੂਦ ਸੀ। ਤਾਂ ਬਾਕੀ ਉਹ ਟੈਂਕੀਆਂ ਵਗੈਰਾ ਦੱਸੀਆਂ ਗਈਆਂ, ਇਹ ਵੀ 100 150 ਤੋਂ ਕਰੀਬ ਸੀਗੀਆਂ, ਤਾਂ ਇਹ ਵੀ ਵਾਪਸ ਲਿਆ ਚੁੱਕੇ। ਤਾਂ ਹੁਣ ਇਹ ਸਾਰੀ ਖਬਰ ਜੋ ਆਪਣੀ ਝੂਠੀ ਹਵਾ ਫੈਲਾਇਆ ਜਾ ਰਹੀ ਆ ਕਿਉਂਕਿ ਕਿਸਾਨਾਂ ਵੱਲੋਂ, ਤਾਂ ਇਹ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਇਹ ਸਰਾਸਰ ਝੂਠ ਆ। ਤੇ ਹੁਣ ਕਿਸਾਨਾਂ ਦਾ ਵੀ ਬਹੁਤ ਵੱਡਾ ਜੋ ਇੱਕ ਰੋਸ ਹੈਗਾ ਪੰਜਾਬ ਸਰਕਾਰ ਤੇ, ਕਿਉਂਕਿ CM Bhagwant Mann ਨੇ ਜਦੋਂ ਦੀ ਇਹ ਸਰਕਾਰ ਆਈ ਆ ਲੋਕਾਂ ਤੇ ਅਤਿਆਚਾਰ ਕਰਿਆ, ਕਿਉਂਕਿ ਜਿਹੜੀਆਂ ਮਾਤਾ ਬਜ਼ੁਰਗ 80-80 ਸਾਲ ਦੀਆਂ, 70-70 ਸਾਲ ਦੀਆਂ, ਕਿਉਂਕਿ 50 ਤੋਂ ਉੱਤੇ ਸੀ, ਜਿਨ੍ਹਾਂ ਨੂੰ ਕਿ ਇਹਨਾਂ ਨੇ ਜੇਲ੍ਹਾਂ ਦਿਖਾਤੀਆਂ। 28 27 ਜੋ ਕਿਸਾਨ ਆਗੂ ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਤਾ। ਤਾਂ ਇਹਨਾਂ ਨੇ ਉਹ ਸਮਾਂ ਯਾਦ ਕਰਾ ਦੇਣਗੇ 1984 ਵਾਲਾ, ਕਿਉਂਕਿ ਦੰਗੇ ਬਹੁਤ ਕਰਵਾਤੇ, ਕਿੰਨੇ ਐਨਕਾਊਂਟਰ ਹੋਈ ਜਾਂਦੇ ਆ, ਫੇਕ ਐਨਕਾਊਂਟਰ, ਜਿਹੜੇ ਕਿ ਗਰੀਬ ਘਰਾਂ ਦੇ ਪੀਲੀਭੀਤ ਦੇ ਵਿੱਚ ਤਿੰਨ ਨੌਜਵਾਨ ਮਾਰੇ ਗਏ, ਗੈਂਗਸਟਰ ਕਹਿ ਕੇ ਮਾਰਿਆ ਗਿਆ ਉਹਨਾਂ ਨੂੰ। ਆ ਇੱਕ ਫਿਰ ਪਿੱਛੇ ਜੇ ਹੁਣ ਜਿਹਨੇ ਬੱਚਾ ਚੋਰੀ ਅਗਵਾ ਕੀਤਾ ਸੀ, ਉਹਨੂੰ ਗੈਂਗਸਟਰਾਂ ਨੇ ਇਹਨਾਂ ਗੈਂਗਸਟਰ ਕਹਿ ਕੇ ਮਾਰ ਦਿੱਤਾ ਗਿਆ, ਕਿਉਂਕਿ ਬਣਦੀ ਕਾਰਵਾਈ ਕਾਨੂੰਨ ਵੀ ਕਰ ਸਕਦਾ ਸੀ। ਇਹ ਹੁਣ ਆਪਣੇ ਮੇਰਾ ਕਹਿਣਾ ਨਹੀਂ, ਇਹ ਲੋਕਾਂ ਦਾ ਵੀ ਕਹਿਣਾ, ਕਈ ਖਬਰਾਂ ਵਾਇਰਲ ਹੁੰਦੀਆਂ ਇਹਨਾਂ ਤੇ ਵੀ ਗੁੰਡਾਗਰਦੀ, ਜੋ ਹੁਣ ਨਾਲ ਨਾਲ ਇੱਕ ਕਰਨਲ ਮਾਮਲਾ ਵੀ ਤੁਸੀਂ ਦੇਖ ਹੀ ਲਿਆ, ਕਰਨਲ ਨੂੰ ਕੁੱਟਿਆ ਗਿਆ। ਨਾਲ ਨਾਲ ਇੱਕ ਪੁਲਿਸ ਵਾਲੇ ਦੀ ਵੀਡੀਓ ਵਾਇਰਲ ਹੋ ਰਹੀ ਆ, ਉਹ ਕਹਿੰਦਾ ਵੀ ਮੇਰੇ ਇੱਕ ਨੂੰਹ ਧੀ ਦੇ ਬੱਚਾ ਹੋਣ ਵਾਲਾ ਸੀ, ਤਾਂ ਉਹਦੇ ਪੇਟ 'ਚ ਲੱਤਾਂ ਮਾਰੀਆਂ ਮੇਰੀ ਨੂੰਹ ਦੇ, ਤੇ ਜਿਹੜਾ ਇੱਕ ਮੁੰਡਾ ਸੀਗਾ ਮੇਰਾ, ਤਾਂ ਉਹਨੂੰ SHO ਨੇ, ਤੇ ਸਾਡੀ ਸੁਣਵਾਈ ਨਹੀਂ ਹੋ ਰਹੀ, ਉਹਨਾਂ ਦੀ ਕੁੱਟਮਾਰ ਹੋਈ ਆ, ਇਹ ਪੁਲਿਸ ਵਾਲੇ ਦਾ ਕਹਿਣਾ, ਜੋ ਕਿ ਸ਼ਰੇਆਮ ਗੁੰਡਾਗਰਦੀ ਕਰਦੇ ਆ ਤੇ ਗੁੰਡਾਗਰਦੀ ਦਾ ਨੰਗਾ ਨਾਚ, ਜਿਹੜਾ ਕਰਨਲ ਨੂੰ ਪਾਸੋਂ ਪੰਜਾਬ ਪੁਲਿਸ ਨੂੰ ਫਿੱਟਮੂੰਹੀ ਮਿਲ ਰਹੀ ਹੈ, ਕਿਉਂਕਿ ਜਿਹਦੇ ਵਿੱਚ ਆਪਾਂ ਹੁਣ ਗੱਲ ਕਰੀਏ ਜਿਹੜਾ ਕਰਨਲ ਮਾਮਲਾ, ਇਹਦੇ ਵਿੱਚ ਗੁੰਡਾਗਰਦੀ ਦਿਖਾਈ ਇਹਨਾਂ ਨੇ, ਕਿਉਂਕਿ ਜਿਹੜਾ ਆਪਾਂ ਗੱਲ ਕਰੀਏ ਜਦੋਂ ਆਪਣਾ ਆਇਡੈਂਟੀ ਕਾਰਡ ਹੁੰਦਾ ਜਿਹੜਾ, ਉਹ ਵੀ ਉਹਨਾਂ ਨੇ ਦਿਖਾਤਾ ਵੀ ਮੈਂ ਇੱਕ ਅਫਸਰ ਆ, ਮੈਂ ਕਰਨਲ ਆ, ਤਾਂ ਉਹਨਾਂ ਨੇ ਉਦੋਂ ਵੀ ਨਹੀਂ ਮੰਨਿਆ। ਚਾਹੇ ਤਾਂ ਇਹਨਾਂ ਦੀ ਸ਼ਰਾਬ ਪੀਤੀ ਲਾ ਲਓ। ਫਿਰ ਜਿਹੜਾ ਹਾਈ ਕੋਰਟ ਦੇ ਵਿੱਚ ਵੀ ਇਹ ਪਹੁੰਚ ਚੁੱਕੀ ਹੈ ਇਹ ਖਬਰ, ਤਾਂ ਜੋ ਇਹਨਾਂ ਦੀ ਪਟੀਸ਼ਨ ਪਾਈ ਗਈ ਸੀ ਕਰਨਲ ਬੰਨਿਓ 13 ਤਰੀਕ ਦੀ ਜਿਸ ਦਿਨ ਦੀ ਘਟਨਾ ਸੀ, ਤਾਂ ਉਹਨਾਂ ਦੀ ਸੁਣਵਾਈ ਦਾ ਹੁਣ 28 ਤਰੀਕ ਰੱਖਤੀ। ਦੇਖਦੇ ਆ ਵੀ ਉਸ ਦਿਨ ਕੀ ਬਣਦਾ, ਇਸ ਪਰਿਵਾਰ ਨੂੰ ਇਨਸਾਫ ਮਿਲੂਗਾ ਜਾਂ ਨਹੀਂ ਮਿਲੂਗਾ, ਕਿਉਂਕਿ ਕੋਰਟ ਵੱਲੋਂ ਵੀ ਇਹ ਕਹਿਣਾ ਵੀ ਕਿਹਨੇ ਇਹ ਤੁਹਾਨੂੰ ਅਧਿਕਾਰ ਦਿੱਤਾ ਵੀ ਕਿਸੇ ਤੇ ਵੀ ਤੁਸੀਂ ਅਤਿਆਚਾਰ ਕਰੋ। ਤੇ ਜਿਹੜਾ ਉਹਨਾਂ ਦਾ ਵਕੀਲ ਸੀ ਪੁਲਿਸ ਦਾ, ਉਹ ਕਹਿੰਦਾ ਸੀ ਵੀ ਇਹਨਾਂ ਦੀ ਵੀ ਕੁੱਟਮਾਰ ਹੋਈ ਆ। ਉਹ ਕਹਿੰਦੇ ਇਹ ਕੁੱਟਮਾਰ ਹੋਈ ਆ, ਫਿਰ ਇਹਨਾਂ ਦਾ ਜੋ ਮੈਡੀਕਲ ਕਿਉਂ ਨਹੀਂ ਹੋਇਆ, ਇਹਨਾਂ ਦੀ FIR ਦਰਜ ਕਿਉਂ ਨਹੀਂ ਹੋਈ ਜੇ ਇਹਨਾਂ ਦੀ ਕੁੱਟਮਾਰ ਹੋਈ ਆ? ਸਾਰੇ ਵਿੱਚੋਂ ਝੂਠੇ ਜੋ ਇਹਨਾਂ ਦੇ ਵਕੀਲ ਸੀ, ਜਿਹੜਾ SSP ਇਹਨਾਂ ਦੇ ਨਾਨਕ ਸਿੰਘ, ਜਿਹੜੇ ਪੁਲਿਸ ਵਾਲਿਆਂ ਬੰਨੀਓ ਵਕੀਲ ਖੜਾ ਕੀਤਾ ਸੀ ਜੱਜ ਸਾਹਮਣੇ, ਤਾਂ ਉਹ ਹਾਈ ਕੋਰਟ ਦੇ ਵਿੱਚ ਝੂਠੇ ਪੈਂਦੇ ਨਜ਼ਰ ਆਏ ਆ। ਤਾਂ ਹੁਣ ਦੇਖਣਾ ਇਹ ਬਣਦਾ ਵੀ ਇਸ ਪਰਿਵਾਰ ਨੂੰ ਵੀ ਇਹ ਇਨਸਾਫ ਮਿਲੂਗਾ ਜਾਂ ਨਹੀਂ ਮਿਲੂ, ਕਿਉਂਕਿ ਕਿਸਾਨਾਂ ਨੂੰ ਵੀ ਹਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਕੋਈ, ਕਿਉਂਕਿ ਮੰਗਾਂ ਨੂੰ ਲੈ ਕੇ ਸਾਈਡ ਤੇ ਆਪਣੇ ਧਰਨੇ ਰੱਖੇ ਗਏ ਸੀ। ਸ਼ਾਮ ਨੂੰ 5 ਵਜੇ ਦਾ ਸਮਾਂ ਦੇ ਕੇ ਇਹਨਾਂ ਨੇ 5 ਵਜੇ ਉਹਨਾਂ ਦੇ ਉੱਪਰ ਇੱਕਦਮ ਧਾਵਾ ਬੋਲਤਾ, ਕਿਉਂਕਿ ਇੱਕ ਵਾਰ ਪਹਿਲਾਂ ਵੀ ਸ਼ੰਭੂ ਬਾਰਡਰ ਤੇ ਹੀ ਹੋਇਆ ਸੀ ਜੋ 250-300 ਪੁਲਿਸ ਵਾਲਾ ਭੇਜਿਆ ਸੀ। ਇਸ ਵਾਰ 3-4 ਹਜ਼ਾਰ, 20-30 ਹਜ਼ਾਰ ਦੀ ਗਿਣਤੀ ਦੇ ਵਿੱਚ ਸਾਰੇ ਜਿੰਨੇ ਕਿਸਾਨ ਸੀ, ਸਾਰੇ ਕਿਸਾਨ ਆਗੂਆਂ ਨੂੰ ਉੱਥੋਂ ਚੱਕਿਆ ਗਿਆ ਤੇ ਉੱਥੇ ਸਾਰੇ ਸ਼ੰਭੂ ਬਾਰਡਰ ਤੇ ਤਹਿਸ ਨਹਿਸ ਕਰਤਾ। ਮੀਟਿੰਗ ਦੇ ਬਹਾਨੇ ਬੁਲਾ ਕੇ ਇਹਨਾਂ ਨੂੰ 28-27 ਜਿਹੜੇ ਕਿਸਾਨ ਆਗੂ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਅਗਵਾ ਕਰਕੇ ਵੀ ਕਹਿਣ ਦਾ ਮਤਲਬ ਵੀ ਜੇਲ੍ਹਾਂ ਦੇ ਵਿੱਚ ਧੱਕਤਾ। ਤੇ।